ਕਹਿੰਦੇ ਛੋਟੀ ਉਮਰ 'ਚ ਗੱਭਰੂ ਦਾ ਨਾਂ ਵਿਕਦਾ ਆ। ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਅੱਗੇ ਪਿੱਛੇ ਗੱਡੀਆਂ ਦਾ ਕਾਫਲਾ ਰਹਿੰਦਾ ਹੈ। ਨੌਜਵਾਨ ਦਾ ਨਾਮ ਮੁਹੰਮਦ ਕੈਫ ਹੈ ਤੇ ਇਹ ਯੂਪੀ ਦਾ ਰਹਿਣ ਵਾਲਾ ਹੈ ਤੇ ਇਹ ਜਿਹੜਾ ਇੱਕ ਫਾਊਂਡੇਸ਼ਨ ਚਲਾਉਂਦਾ, ਰਾਹੀ ਜ਼ਿੰਦਗੀ ਫਾਊਂਡੇਸ਼ਨ। ਯਾਰ ਜਦੋਂ ਕੋਈ ਬੰਦਾ ਤਰੱਕੀ ਕਰਦਾ, ਉਹਦੇ ਮਗਰ ਕਿਉਂ ਪੈ ਜਾਂਦੇ ਨੇ ਹੁਣ ਲੋਕ? ਆਹ ਮੁੰਡਾ ਨਾ ਹੁਣ ਅਪੀਲ ਕਰੀ ਜਾਂਦਾ, ਜਿਹਦੇ ਮਗਰ ਗੱਡੀਆਂ ਦਾ ਕਾਫਲਾ ਤੇ ਗਨਮੈਨ ਰਹਿੰਦੇ ਨੇ ਚੌਵੀ ਘੰਟੇ ਮੁੰਡੇ ਦੇ ਨਾਲ। ਤੇ ਯਾਰ ਆਪਦੀ ਉਮਰ 'ਚ ਬੰਦੇ ਨੇ ਛੋਟੀ ਉਮਰ 'ਚ ਨਾਮ ਕਮਾਇਆ ਮਿਹਨਤ ਕਰਕੇ, ਤੇ ਉਹਦੇ ਮਗਰ ਪੈ ਗਏ, ਉਹਦੇ ਨਾਂ ਦੀਆਂ ਸੋਸ਼ਲ ਮੀਡੀਆ ਤੇ ਆਈਡੀਆਂ ਬਣਾ ਲਈਆਂ, ਪੈਸੇ ਮੰਗੀ ਜਾਂਦੇ ਆ ਲੋਕਾਂ ਤੋਂ। ਵਿਚਾਰਾ ਤੰਗ ਆਇਆ, ਕਰੇ ਕੀ, ਇਹਨੇ ਫਿਰ ਇੱਕ ਅਪੀਲ ਪਾਤੀ। ਯਾਰ ਅਪੀਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੋਸਤੋ, ਵੀਡੀਓ ਨਾਲ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅਪੀਲ ਜਿਹੜੀ ਹੈ ਸਾਰਿਆਂ ਤੱਕ ਪਹੁੰਚ ਸਕੇ, ਕਿਉਂਕਿ ਯਾਰ ਛੋਟੀ ਉਮਰ 'ਚ ਬੰਦੇ ਨੇ ਮਿਹਨਤ ਕਰਕੇ ਨਾਂ ਬਣਾਇਆ ਹੋਵੇ, ਫਿਰ ਉਹਦੇ ਨਾਂ ਤੇ ਪੈਸੇ ਮੰਗਣੇ, ਯਾਰ ਲੱਖ ਦੀ ਲਾਹਨਤ ਹੈ ਉਸ ਬੰਦੇ ਤੇ ਜਿਹੜਾ ਇਹਦੇ ਨਾਂ ਦੀਆਂ ਫੇਕ ਆਈਡੀਆਂ ਬਣਾ ਕੇ ਪੈਸੇ ਮੰਗ ਰਿਹਾ ਹੈ। ਆਪਾਂ ਪਹਿਲਾਂ ਵੀਡੀਓ ਸੁਣਦੇ ਹਾਂ ਜਿਹੜੀ ਇਹਨੇ ਅਪੀਲ ਕੀਤੀ ਹੈ ਮੁੰਡੇ ਨੇ।
अस्सलाम वालेकुम दोस्तों, कैसे आप लोग? उम्मीद सब अच्छे होंगे। दोस्तों, सबसे पहले आप इस वीडियो को इतना शेयर करें ताकि वीडियो सभी लोगों तक पहुंच जाए। आजकल क्या है, मेरे फेसबुक पर और इंस्टाग्राम पर कुछ फेक अकाउंट बना दी गई हैं। इंस्टाग्राम पर एक सुल्तान नाम से आईडी चल रही है और फेसबुक कुछ मेरे नाम से आईडी चल रही है, जिनके माध्यम से लोगों से पैसे मांगे जा रहे हैं और उनसे पैसे लिए जा रहे हैं कि आपको ये चीज़ें देंगे, ये चीज़ मिलेगी। तो सबसे पहले वो वीडियो उन लोगों तक की वीडियो पहुंचा दें जो इस तरीके के बातों में आके पैसे दे रहे हैं। वो इस तरीके से पैसे ना दें और किसी को भी ना दें, कोई कैसी भी अपील करे। और दूसरी चीज़, जो इस काम को कर रहे हैं उनके खिलाफ मैंने थाने में एफ आई आर करा दिया, पुलिस स्टेशन में। जल्द से जल्द उन पर एक्शन ले जाएगा, वो चीज़ ख़त्म होगी जड़ से।
F I R ਵੀ ਕਰਾਤੀ।
तो कोई भी आदमी अगर इस तरह काम करना चाह रहा है तो वो सोच ले, उसकी खैर नहीं है। और इस तरह की चीज़ कतई बर्दाश्त नहीं की जाएंगी। और जिन लोगों ने ये चीज़ की है उन्हें पकड़ा जाएगा और सबके लोगों के सामने उन्हें लाया जाएगा। तो इसी चीज़ का ख्याल रखें सभी लोग, कोई इस तरीके से कोई पैसे ना दे। अपना ख्याल है, खुदा हाफ़िज़, अस्सलाम वालेकुम।
ਆਹ ਮੁੰਡੇ ਦੀ ਉਮਰ ਦੇਖ ਲਓ ਤੁਸੀਂ ਯਾਰ, ਸਿੱਧੂ ਮੂਸੇਵਾਲੇ ਦੇ ਡੈਡੀ ਨੂੰ ਵੀ ਮਿਲ ਕੇ ਗਿਆ ਸੀ, ਫੋਟੋ ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ ਨਾਲ ਜਿਹੜੀ ਚੱਲੀ ਜਾਂਦੀ ਹੈ, ਕਿ ਯਾਰ ਛੋਟੀ ਉਮਰ 'ਚ ਬੰਦੇ ਨੂੰ ਨਾਂ ਕਮਾਉਣਾ ਕਿੰਨਾ ਮਹਿੰਗਾ ਪੈ ਗਿਆ ਯਾਰ। ਸੋਸ਼ਲ ਮੀਡੀਆ ਤੇ ਇਹਦੇ ਦੋ ਜਾਂ ਦੋ ਪੁਆਇੰਟ ਚਾਰ ਮਿਲੀਅਨ ਫੋਲੋਅਰ ਨੇ, ਅੰਦਾਜ਼ਾ ਲਾ ਲਓ ਯਾਰ ਕੁਛ ਤਾਂ ਬੰਦੇ 'ਚ ਖਾਸ ਹੋਊਗਾ ਨਾ। ਗੱਡੀਆਂ ਦੇ ਕਾਫਲੇ ਰਹਿੰਦੇ ਆ, ਸਾਈਡ ਨਾਲ ਗਨਮੈਨ ਘੁੰਮਦੇ ਆ, ਕੁਛ ਤਾਂ ਖਾਸ ਹੋਊ ਬੰਦੇ ਦੇ ਵਿੱਚ ਯਾਰ। ਰਾਹੇ ਜ਼ਿੰਦਗੀ ਫਾਊਂਡੇਸ਼ਨ ਚਲਾਉਂਦਾ, ਲੋਕਾਂ ਦਾ ਗਰੀਬਾਂ ਦਾ ਭਲਾ ਕਰਦਾ ਯਾਰ, ਇਹਦੇ ਨਾਂ ਤੇ ਤਾਂ ਨਾ ਪੈਸੇ ਮੰਗੋ ਯਾਰ ਕਿਸੇ ਤੋਂ, ਇਹਦੇ ਨਾਂ ਤੇ ਤਾਂ ਬਖਸ਼ ਦਿਓ ਯਾਰ, ਕਿਉਂਕਿ ਗਰੀਬਾਂ ਦੀ ਤਾਂ ਮਦਦ ਕਰੀ ਜਾਂਦਾ। ਤੁਸੀਂ ਯਾਰ ਇਹਦੇ ਨਾਂ ਤੇ ਆਈਡੀਆਂ ਬਣਾ ਕੇ ਪੈਸੇ ਮੰਗੀ ਜਾਂਦੇ ਹੋ। ਯਾਰ ਤੁਸੀਂ ਨਾ ਪਹਿਲਾਂ ਤਾਂ ਆਹ ਵੀਡੀਓ ਦੇਖ ਰਹੇ ਹੋ, ਨਾਲ ਨਾਲ ਮੁੰਡੇ ਨੇ ਜਿਹੜੀ ਅਪੀਲ ਕੀਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਮੈਂਟਾਂ 'ਚ ਆਪਦੀ ਰਾਏ ਸ਼- ਜ਼ਰੂਰ ਸ਼ੇਅਰ ਕਰਿਓ ਵੀ ਮਿਹਨਤ ਕਰਕੇ ਜਦੋਂ ਕੋਈ ਅੱਗੇ ਆਉਂਦਾ ਉਹਦੀ ਲੱਤਾਂ ਕਿਉਂ ਖਿੱਚਦੇ ਨੇ।